ਨਾਨਕਸਰ ਸੰਪਰਦਾ ਦੇ ਵੱਡੇ ਮਹਾਂਪੁਰਖ ਬਾਬਾ ਨੰਦ ਸਿੰਘ ਜੀ, ਤਖਤ Sachkhandsrihazursahib ਕਿੰਨੀ ਘਾਲ ਘਾਲਣਾ ਉਹਨਾਂ ਨੇ ਘਾਲੀ ਹੈ, ਜਿਹੜੀ ਕਥਨ ਹੀ ਨਹੀਂ ਕੀਤੀ ਜਾ ਸਕਦੀ। ਸੋ ਬਾਬਾ ਹੀਰਾ ਸਿੰਘ ਜੀ ਉਸ ਵੇਲੇ ਵੱਡੇ ਜਥੇਦਾਰ ਸੀ, ਉਹਨਾਂ ਸਮਿਆਂ ਵਿੱਚ ਪੁਜਾਰੀ ਸਿੰਘ ਕਿਹਾ ਜਾਂਦਾ ਸੀ। ਕੋਈ ਮਣ ਤੋਂ ਉੱਪਰ ਲੋਹੇ ਦੀ ਗਾਗਰ ਸੀ ਜਿਹੜੀ ਭਰਦੀ ਜਲ ਕੇ ਲਿਆਉਣੀ, ਜਲ ਦੀ ਭਰ ਕੇ ਲਿਆਉਣੀ। ਕਿੰਨੀਆਂ ਪੌੜੀਆਂ ਥੱਲੇ ਖੂਹ ਦੀ ਬੌੜੀ ਵਿੱਚ ਉਤਰ ਕੇ ਜਾਣਾ, ਫਿਰ ਉਹ ਭਰ ਕੇ ਐ ਕੱਛ ਤੇ ਰੱਖ ਕੇ ਉਹ ਪੌੜੀਆਂ ਚੜ੍ਹ ਕੇ ਲਿਆਉਣਾ। ਜਿੱਥੇ ਮਹਾਰਾਜ ਨੂੰ ਸ਼ਰਦਾਈ ਦੀ ਦੇਗ ਦਾ ਰਗੜਾ ਲੱਗਦਾ, ਉਹ ਸਾਰਾ ਥਾਂ ਇੱਕ ਗਾਗਰ ਦੇ ਨਾਲ ਸਾਫ਼ ਕਰਨਾ, ਪਾਣੀ ਡੋਲ੍ਹ ਕੇ ਉਹਨੂੰ ਧੋਣਾ, ਕਿਉਂਕਿ ਉਹ ਸਾਰੀ ਪਥਰੀਲੀ ਧਰਤੀ ਹੈ ਤੇ ਫਰਸ਼ ਵੀ ਥੱਲੇ ਪੱਥਰ ਦੇ ਲੱਗੇ ਆ। ਫਿਰ ਇੱਕ ਗਾਗਰ ਹੋਰ ਭਰ ਕੇ ਲਿਆਉਣੀ, ਮਣ ਸਵਾ ਮਣ ਦੀ ਲੋਹੇ ਦੀ ਵੱਡੀ ਗਾਗਰ, ਜਿਹ 'ਚ ਜਲ ਇੰਨਾ ਪੈਂਦਾ ਸੀਗਾ, ਤੇ ਉਹ ਖੂਹ 'ਚੋਂ ਭਰ ਕੇ ਲਿਆਉਣੀ ਤੇ ਉਹ ਐ ਬਗਲ ਤੇ ਢਾਕ ਦੇ ਰੱਖ ਕੇ ਚੁੱਕੀ ਰੱਖਣੀ, ਤੇ ਦੇਗੀਆ ਸਿੰਘ ਜੀ ਨੇ ਰਗੜਾ ਲਾਉਣਾ ਤੇ ਉਹਨਾਂ ਉਹ ਗਾਗਰ ਚੁੱਕੀ ਰੱਖਣੀ। ਜਦ ਉਹਦਾ ਛਾਣਾ ਲਵਾ ਲੈਣਾ, ਕਰ ਲੈਣਾ, ਫਿਰ ਜਲ ਇੱਕ ਗਾਗਰ ਹੋਰ ਲਿਆਉਣੀ ਤੇ ਉਹਦੇ ਨਾਲ ਸਾਰੇ ਫਰਸ਼ ਨੂੰ ਧੋਣਾ, ਸਾਫ਼ ਕਰਨਾ, ਬਰਤਨ ਭਾਂਡੇ ਮਾਂਜਣੇ। ਆਹ ਜਿਹੜੀ ਬੋਰੀ ਨਹੀਂ ਹੁੰਦੀ, ਬੋਰੀ ਆਮ ਜਿਹਦੇ ਵਿੱਚ ਆਪਾਂ ਆਹ ਕਣਕ ਵਗੈਰਾ ਪਾ ਲੈਂਦੇ ਹਾਂ ਕੁਇੰਟਲ ਵਾਲੀ, ਇਹੀ ਬੋਰੀ ਥੱਲੇ ਵਿਛਾ ਕੇ ਉਹ ਸੌਂਦੇ ਰਹੇ ਨੇ ਥੱਲੇ। ਕਦੀ ਉਹਨਾਂ ਕੱਪੜਾ ਨਹੀਂ ਸੀ ਵਿਛਾਇਆ, ਨਾ ਉੱਤੇ ਲਿਆ ਸੀ ਨਾ ਥੱਲੇ ਵਿਛਾਇਆ ਸੀ, ਬੋਰੀ ਦੇ ਉੱਤੇ ਹੀ। ਤੇ ਸਿਮਰਨੀ 24 ਘੰਟੇ, ਸੁੱਤਿਆਂ ਨਹੀਂ ਉਹਨਾਂ ਨੂੰ ਕਿਸੇ ਨੇ ਵੇਖਿਆ। ਜੇ ਕਿਤੇ ਅੱਖ ਲੱਗੀ ਵੀ ਆ 10 ਮਿੰਟ, ਢੋਅ ਲਾ ਕੇ ਉਹਨਾਂ ਨੇ ਬੁੰਗੇ ਦੇ ਵਿੱਚ ਜਿੱਥੇ ਦੇਗ ਦਾ ਰਗੜਾ ਲੱਗਦਾ, ਉੱਥੇ ਉਹਨਾਂ ਨੇ ਸੁੱਖ ਵਿਸਰਾਮ ਕਰ ਲੈਣਾ।